ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ 2 ਦਿਨ ਦੇ ਬਾਅਦ ਬਲੌਗ ਪਾ ਰਹੇ ਹਾਂ। 2 ਦਿਨ ਵੀਡੀਓ ਨਹੀਂ ਪਈ ਬਾਈ, ਤੇ ਇੱਕ ਦੋ ਵੀਰਾਂ ਦੇ ਫੋਨ ਆਇਆ, ਬਾਈ ਕਿਆ ਚੱਕਰ ਵੀਡੀਓ ਨਹੀਂ ਪਾਈ? ਬਾਈ, ਇਦਾਂ ਦੀ ਕੋਈ ਗੱਲਬਾਤ ਨਹੀਂ, ਵੈਸੇ ਨਹੀਂ ਪਾਈ ਹੈਗੇ, ਮਨ ਨਹੀਂ ਤਾਂ ਹੈਗਾ ਪਾਉਣ ਦਾ। ਠੀਕ ਹੈ ਜੀ। ਨੰਬਰ 2 ਗੱਲ, ਕੋਈ ਟਰੈਕਟਰ ਵੀ ਨਹੀਂ ਤਾਂ ਹੈ ਐਡਾ, ਕਿਉਂਕਿ ਸਾਰੇ ਟਰੈਕਟਰ ਆਪਾਂ ਨੇ ਆਲਰੇਡੀ ਤੁਹਾਨੂੰ ਦਿਖਾਏ ਹੋਏ ਤੇ। ਠੀਕ ਹੈ ਜੀ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਇੰਡੋ ਫਾਰਮ ਲੈ ਕੇ ਆਏ ਹਾਂ ਜੀ। ਠੀਕ ਹੈ ਜੀ। ਤੇ ਪਹਿਲਾਂ ਤੁਹਾਨੂੰ ਮਿਲਾ ਦਈਏ ਬਾਈ ਆਪਣੇ ਨਾਲ, ਬਾਈ ਹਰਜੀਤ ਨਾਲ। ਹੋਰ ਵੀਰੇ? ਠੀਕ ਹੈ ਜੀ।
ਵਧੀਆ ਭਾਜੀ।
ਤੁਸੀਂ ਜਾਣਦੇ ਹੋਵੋਗੇ ਬਾਈ ਨੂੰ, ਹੁਣ ਤਾਂ ਬਾਈ ਆਪਣੇ ਨਾਲ ਤਿੰਨ ਚਾਰ ਵੀਡੀਓ ਦੇ ਵਿੱਚ ਆ ਲਿਆ, ਕਿਉਂਕਿ ਮੈਨੂੰ ਬਾਈ ਲੋੜ ਹੁੰਦੀ ਹੈ ਨਾਲ ਸਾਥੀ ਬੰਦੇ ਦੀ, ਕਿਉਂਕਿ ਇਕੱਲੇ ਬੰਦੇ ਦੀ ਵੀਡੀਓ ਥੋੜ੍ਹੀ ਔਖੀ ਬਣਦੀ ਹੈ ਨਾ ਵੀਰੇ।
ਹਾਂਜੀ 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 ਹਾਂਜੀ।
ਨਾਲ ਥੋੜ੍ਹੇ ਜਿਹੇ ਗੱਲਾਂ ਬਾਤਾਂ ਹੋ ਜਾਂਦੀਆਂ, ਵੀਡੀਓ ਵਧੀਆ ਬਣ ਜਾਂਦੀ ਆ, ਇੰਟਰਸਟਿੰਗ ਜਿਹੀ ਹੋ ਜਾਂਦੀ ਵੀਡੀਓ, ਹਨਾ।
ਉਹ ਤਾਂ ਗੱਲ। ਹਾਂਜੀ ਹਾਂਜੀ।
ਤੇ ਕਰਨ ਵੀ ਵੀਰੇ ਟਰੈਕਟਰ ਦਿਖਾ, ਇਹਦੇ ਬਾਰੇ ਬਹੁਤਾ ਕੁਝ ਦੱਸਣ ਦੀ ਲੋੜ ਨਹੀਂ। ਆਪਣੇ ਚੈਨਲ ਤੇ ਤਕਰੀਬਨ 300-400 ਵੀਡੀਓ ਇੰਡੋ ਫਾਰਮ ਦੀ ਪਈ ਹੋਈ ਆ। ਇਹ ਆਪਣਾ 3055 DI 4 cylinder ਵਾਲਾ ਜੀ, 3 4 ਸਪੀਡ ਵਾਲਾ ਟਰੈਕਟਰ। ਠੀਕ ਹੈ ਜੀ। ਕਰਨ ਵੀ ਵੀਰੇ, ਮਾਡਲ ਇਹਦਾ 2025 ਉਹ ਹੈ। ਠੀਕ ਹੈ ਵੀਰੇ।
ਠੀਕ ਹੈ ਜੀ।
ਆਪਣਾ ਜੀ ਵੀਰੇ 25 ਮਾਡਲ ਹੈ ਵੀਰੇ। ਟਾਇਰਾਂ ਤੇ ਹਜੇ ਤੱਕ ਮਾਰ ਕੇ ਨਹੀਂ ਮਿਟੇ ਹੈਗੇ। ਕਰਨ ਵੀ ਵੀਰੇ, ਆਹ ਦੇਖ ਲੈ, MRF ਅਜੇ ਲਿਖਿਆ ਵਾ ਟਾਇਰਾਂ ਤੇ, ਧਿਆਨ ਨਾਲ ਦਿਖਾ ਲਓ। ਠੀਕ ਆ। ਟਰੈਕਟਰ ਮੂਹਰੇ ਬੰਪਰ ਦਿਖਾ ਵੀਰੇ, ਪੂਰਾ ਹੈਵੀ ਬੰਪਰ ਲੱਗਿਆ ਹੋਇਆ ਮੂਹਰੇ, ਸ਼ਸਤਰ ਕੇ ਅਧੀਨ ਹੈ ਰਾਜ। ਠੀਕ ਹੈ ਜੀ। ਤੇ ਟਰੈਕਟਰ ਸਾਰਾ ਜੈਨੂਅਨ ਹੈ ਜੀ, ਕਿਤੇ ਵੀ ਟਰੈਕਟਰ ਨੂੰ ਕੋਈ ਛੇੜਖਾਨੀ ਕੋਈ ਕੁਛ ਨਹੀਂ ਹੈਗਾ, ਸਾਰਾ ਫੁੱਲ ਓਕੇ ਦੀ ਕੰਡੀਸ਼ਨ ਟਰੈਕਟਰ ਹੈ। ਤੇ ਹਜੇ ਟਰੈਕਟਰ ਆਪਾਂ ਨੇ ਕੋਈ ਧੋਤਾ ਸਵਾਰਿਆ ਨਹੀਂ ਹੈਗਾ। ਟਾਇਰ ਮੰਨ ਕੇ ਚਲੋ ਪਿਛਲੇ 95 ਪੈਸੇ ਹੀ ਪਏ ਆ ਟਰੈਕਟਰ ਦੇ ਨਾਲ ਦੇ। ਠੀਕ ਹੈ ਜੀ। ਫਾਈਬਰ ਹੁੱਡ ਲੱਗੀ ਹੋਈ ਹੈ, ਛਤਰੀ ਨਾਲ ਨਹੀਂ ਆਉਂਦੀ ਬਾਈ। ਠੀਕ ਹੈ। ਇਹ ਸਾਰਾ ਕੁਝ ਐਕਸਟਰਾ ਹੀ ਲੱਗਦਾ, ਸਟਿੱਕਰ ਸਟੁੱਕਰ ਕੰਪਨੀ ਵਾਲੇ ਸਾਰੇ ਉਦਾਂ ਹੀ ਲੱਗੇ ਹੋਏ ਆ। ਵੀਰੇ ਤੁਸੀਂ ਵੀ ਬੋਲੋ ਕੁਛ, ਤੁਸੀਂ ਵੀ ਦਿਓ ਜਾਣਕਾਰੀ।
ਹੋਰ ਕੰਮ ਨਹੀਂ।
ਹੈਂ
ਮਗਰਾੜ ਲੱਗੇ ਵੀ ਬੰਦੇ ਨੇ ਮਗਰਾੜ ਲਵਾਏ ਆ।
ਮਗਰਾੜੇ ਵੀ ਬਾਈ ਬਾਅਦ ਚ ਲੱਗੇਗਾ ਨਾ ਵੀਰੇ, ਇਹ ਆਪਣੇ ਨਾਲ ਨਵਿਆਂ ਨੂੰ ਨਹੀਂ ਆਉਂਦੇ, ਇਹ ਵੀ ਐਕਸਟਰਾ ਲੱਗੇ ਹੋਏ ਆ। ਠੀਕ ਹੈ ਜੀ। ਤੇ ਬਾਕੀ ਪਿੱਛੇ ਤੇ ਦਿਖਾ ਕਰਨ ਵੀ ਵੀਰੇ ਰਿਮ ਰੁਮ। ਠੀਕ ਆ। ਇਹਦੇ 25 ਮਾਡਲ ਆ ਯਾਰ, ਕਰਨ ਵੀ ਵੀਰੇ ਨੂੰ ਹੋਣਾ ਕੀ ਆ। ਠੀਕ ਆ।
ਨਵਾਂ ਹੀ ਪਿਆ ਯਾਰ ਇਹ ਤਾਂ।
ਸੀਟਾਂ ਦੇ ਲਿਫਾਫੇ ਉਦਾਂ ਹੀ ਚੜੇ ਹੋਏ ਆ
ਸਭ ਕੁਝ ਐਨ ਪਿਆ ਬਾਈ, ਪਾਏ ਦਿਨ ਤਾਂ।
ਬਾਈ। ਜੌਂਡੀਅਰ ਵਾਲੇ ਚ ਟਾਈਮ ਨਾਲੇ ਚੱਲੇ ਘਰ ਨੂੰ 15 ਅਗਸਤ ਕਰਕੇ।
ਬਸ। ਨਹੀਂ ਨਹੀਂ।
ਹਾਂ ਬਾਈ, 15 ਅਗਸਤ ਦੀਆਂ ਮੁਬਾਰਕਾਂ ਦੇਣੀਆਂ ਭੁੱਲ ਗਏ। 15 ਅਗਸਤ ਦੀਆਂ ਸਾਨੂੰ ਮੁਬਾਰਕਾਂ। ਅੱਜ ਸਾਰਿਆਂ ਨੇ 15 ਅਗਸਤ ਸੈਲੀਬ੍ਰੇਟ ਕਰਿਆ, ਅਸੀਂ ਨਹੀਂ ਕਰਿਆ ਬਾਈ। ਸਾਰਿਆਂ ਨੇ ਝੰਡੇ ਲਾਏ ਹੋਏ ਤੇ, ਠੀਕ ਹੈ, ਗੱਲ ਇੰਡੋ ਫਾਰਮ ਵਾਲੇ ਦੇ ਜਿਨ੍ਹਾਂ ਨੇ ਝੰਡੇ ਲਾਏ ਨੇ। ਠੀਕ ਹੈ। ਇਹਦਾ ਵੀ ਰੀਜ਼ਨ ਆ, ਉਹ ਆਪਾਂ ਦੱਸਣਾ ਨਹੀਂ ਹੈਗਾ ਬਾਈ, ਆਪਣੀ ਆਪਣੀ ਹਰੇਕ ਦੀ ਮਨ ਦੀ ਉਹ ਹੁੰਦੀ ਆ।
ਉਹ ਤਾਂ ਆਪਣੇ ਆਪਣੀ ਭਾਜੀ ਮਰਜ਼ੀ ਹੁੰਦੀ।
ਠੀਕ ਆ। ਤੇ ਬਾਈ 2200 kg ਦੀ ਇਹਦੀ ਲਿਫਟ ਕਪੈਸਿਟੀ ਹੈ, ਪਹਿਲਾਂ ਘੱਟ ਆਉਂਦੀ ਸੀ, ਹੁਣ ਇਹਦੀ ਲਿਫਟ ਕਪੈਸਿਟੀ ਕੰਪਨੀ ਨੇ ਵਧਾਤੀ। ਠੀਕ ਹੈ ਜੀ। ਤੇ ਹੁੱਕ ਹੱਕ ਸਾਰਾ ਕੁਝ ਜਿਹੜਾ ਕੁਝ ਕੰਪਨੀ ਦੇ ਨਾਲ ਦਾ ਉਹੀ ਹੈ, ਡੰਡਾ ਫੱਟੀ ਜੋ ਵੀ ਅਸੈਸਰੀ ਸਾਰੀ ਨਾਲ ਮਿਲੂਗੀ ਤੁਹਾਨੂੰ। ਠੀਕ ਹੈ। ਕੱਲ੍ਹ ਵੀ ਆਹ ਦੇਖ ਲੈ ਵੀਰੇ, ਲਿਫਾਫੇ ਤੱਕ ਉਤਰੇ ਨਹੀਂ ਹੈਗੇ, ਚੈੱਕ ਕਰਾ ਦੇ ਇਹਦੇ ਵੀ ਦੂਏ ਦੇ ਵੀ।
ਹਾਂ, ਠੀਕ ਆ। ਮੰਨ ਕੇ ਚਲੋ ਕਿਸੇ ਵੀਰ ਦਾ ਨਵੇਂ ਲੈਣ ਦਾ ਵਿਚਾਰ ਹੋਇਆ ਤਾਂ ਇੱਕ ਵਾਰ ਜ਼ਰੂਰ ਵੀਡੀਓ ਪੂਰੀ ਦੇਖ ਲਿਓ। ਜਮ੍ਹਾ ਨਵਾਂ ਟਰੈਕਟਰ ਆ, ਤੁਹਾਡਾ ਬਹੁਤ ਵਧੀਆ ਫਾਇਦਾ ਹੋ ਜੂ ਨਵੇਂ ਨਾਲੋਂ। ਠੀਕ ਹੈ ਜੀ।
ਬਾਈ ਐ ਨਾਲੇ ਅਸੈਸਰੀ ਲੱਗੀ ਵੀ ਐਕਸਟਰਾ।
ਹਾਂ ਵੀਰੇ, ਮੰਨ ਕੇ ਤਾਂ ਆਰਾਮ ਨਾਲ 25,000 ਦਾ ਲੱਗਿਆ ਬਾਈ ਆ।
ਹੂੰ।
ਠੀਕ ਆ, ਚਲੋ ਇਹਦਾ ਮੁੱਲ ਪਵੇ ਨਾ ਪਵੇ, ਪਰ ਜਿਹੜਾ ਸਮਾਨ ਨਾਲ ਹੈ ਉਹ ਨਾਲੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ। 300 ਕੁਛ ਕੁ ਘੰਟੇ ਟਰੈਕਟਰ ਚੱਲਿਆ ਸਾਰਾ ਜੀ। ਓਕੇ ਜੀ, ਸਟਾਰਟ ਕਰੀਏ ਵੀਰੇ?
ਕਰਨੀ ਕਰੋ।
ਕਰਨ ਵੀ ਵੀਰੇ ਇਦਾਂ ਨਹੀਂ ਹੈਗਾ ਵੀ ਟਰੈਕਟਰ ਮਾੜਾ ਉਹ 25 RC 25 ਦੀ ਆ, ਟਰੈਕਟਰ ਬਣਿਆ ਵਾ 25 ਦਾ, ਨਿਕਲਿਆ ਵੀ 25 ਦਾ ਹੀ। ਹਾਂ, 25/25 ਉਹ ਆ ਇਹ 24/25 ਨਹੀਂ ਹੈਗਾ। ਲੈ ਬਾਈ, ਆਵਾਜ਼ ਪੂਰੀ ਜ਼ਬਰਦਸਤ ਆ ਟਰੈਕਟਰ ਦੀ। ਵੈਸੇ ਤੁਹਾਨੂੰ ਸਟਾਰਟ ਕਰਨ ਦੀ ਲੋੜ ਨਹੀਂ ਹੈਗੀ, ਵੈਸੇ ਲੱਗਿਆ ਕੰਮ। ਇਹ ਸ਼ੋਅ ਖੋਲ ਕੇ ਦਿਖਾ ਦਿਓ ਮਾੜੀ ਜਿਹੀ ਇਹਦੀ, ਸਾਈਡਾਂ ਤੇ ਖੋਲ ਦਿਓ ਕਿ ਬਾਈ ਦਿਖਾ ਦਈਏ। ਕਈ ਵਾਰ ਕਿਸੇ ਵੀਰ ਦੇ ਮਨ 'ਚ ਵਹਿਮ ਹੁੰਦਾ ਵੀ ਕੋਈ ਗੱਲਬਾਤ ਇਦਾਂ ਦੀ, ਕੋਈ ਗੱਲਬਾਤ ਨਹੀਂ, ਪੂਰੀ ਗਾਰੰਟੀ ਆ ਟਰੈਕਟਰ ਦੀ ਜੀ। ਠੀਕ ਹੈ ਜੀ। ਬੈਟਰੀ ਇੱਕ ਸਾਈਡ ਦੀ ਆ।
ਬਈ ਆਹ ਦਿਖਾ ਦੇ।
ਆ ਦੇਖੋ, ਕੰਪਨੀ ਆਪਣੀ ਥੱਲੇ ਜਾਲੀ ਵੀ ਲਾਉਂਦੀ ਆ ਬਾਈ ਮੂਹਰੇ ਧੂੜ ਮਿੱਟੀ ਜਾਣ ਤੇ। ਠੀਕ ਹੈ ਜੀ। ਟਰੈਕਟਰ ਦੇ ਕਿਤੇ ਟੈਬਲੇਟ ਕਵਰ ਨੂੰ ਕਿਤੇ ਚਾਬੀ ਨਹੀਂ ਹੈਗੀ, ਸਾਰਾ ਕੁਝ ਕੰਪਨੀ ਫਿਟਡ ਹੈ।
ਸੀਲ ਬੰਦ।
ਤਾਂ ਟਰੈਕਟਰ ਥੋੜਾ ਧੋਣੇ ਵਾਲਾ ਯਾਰ, ਅਜੇ ਧੋ ਨਹੀਂ ਹੋਇਆ ਕਿਉਂਕਿ ਆਪਣੇ ਮੀਂਹ ਮੂੰਹ ਜਿਹਾ ਪਈ ਜਾਂਦਾ। ਠੀਕ ਹੈ ਜੀ। ਤੇ ਬਾਕੀ ਕੋਈ ਵੀ ਮੇਰਾ ਵੀਰ ਭਰਾ ਚਾਹਵਾਨ ਹੋਇਆ Indofarm 3055 ਲੈਣ ਦਾ, ਆਪਣੇ ਨਾਲ ਕਰ ਲਿਓ ਸੰਪਰਕ। ਕੰਨ ਵੀ ਵੀਰੇ ਇਹ ਲੋ ਆਪਣਾ 4 ਸਪੀਡ ਵਾਲਾ। ਕੰਨ ਵੀ ਵੀਰੇ ਆਪਣੇ ਟਰੈਕਟਰ ਦਾ ਨਾ ਪਹਿਲੇ ਲੋ ਵਿੱਚ ਸਾਰੇ ਟਰੈਕਟਰ ਨਾਲੋਂ ਘੱਟ ਤੋਰਾ। ਮੈਂ ਤੁਹਾਨੂੰ ਤੋਰ ਕੇ ਦਿਖਾਉਣਾ ਇੱਕ ਵਾਰ ਦੁਬਾਰਾ ਚੈੱਕ ਕਰਾ। ਇੰਨਾ ਘੱਟ ਤੋਰਾ ਕਿਸੇ ਟਰੈਕਟਰ ਦਾ ਨਹੀਂ ਹੋਊ, ਇਹ ਵੀ ਗਾਰੰਟੀ ਆ। ਇਧਰੋਂ ਲੋ ਲਾ ਲਿਆ ਆਪਾਂ ਨੇ, ਪਿੱਛੋਂ ਜਾ ਮਾੜਾ ਜਿਹਾ। ਆਹ 1000 ਚੱਕਰ ਹੈ, 1000 ਚੱਕਰ ਦੇ ਬਾਈ Indofarm ਦਾ ਤੋਰਾ ਚੈੱਕ ਕਰੋ। ਠੀਕ ਹੈ ਜੀ, ਬਹੁਤ ਘੱਟ ਤੋਰਾ। ਠੀਕ ਹੈ ਜੀ। ਨਾਰਮਲ ਤੁਸੀਂ ਇਹਨੂੰ ਤੀਜੇ ਲੋਹ ਵਿੱਚ ਵੀ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਆਹ ਦੂਜਾ ਲੋਹ ਹੈ ਵੀਰੇ, 1000 ਚੱਕਰ ਤੇ। ਹਾਂ, ਠੀਕ ਹੈ ਜੀ, ਕਿਸੇ ਵੀਰ ਨੇ ਸੁਪਰ ਸੀਡਰ ਵਾਸਤੇ ਲੈਣਾ ਹੋਇਆ ਤਾਂ ਬਹੁਤ ਵਧੀਆ ਟਰੈਕਟਰ ਹੈ ਜੀ। ਚਾਰ ਸਿਲੰਡਰ ਹੈ, ਭੋਰਾ ਨਹੀਂ ਦਬਦਾ, ਜਿੱਥੇ ਮਰਜ਼ੀ ਲਾ ਦਿਓ, ਅੱਖਾਂ ਮੀਚ ਕੇ ਪੂਰਾ ਐਨ ਵਧੀਆ ਚੱਲਦਾ। ਠੀਕ ਹੈ ਜੀ। ਹੈਂ? ਆ ਮੀਟਰ ਤਾਂ ਲਓ ਜੀ, ਦਿਖਾ ਦਨੇ। ਮੁੰਡਾ ਕਹਿੰਦਾ ਬਾਈ ਮੀਟਰ ਦਿਖਾ ਦਿਓ। ਮਾਮੇ ਦੇ ਮੁੰਡੇ ਦੀ ਆਪਾਂ ਕੋਈ ਗੱਲ ਨਹੀਂ ਮੋੜਦੇ। ਲਓ ਜੀ, 300 ਕੁਛ ਘੰਟੇ ਚੱਲਿਆ ਵਾ। ਕਰਨ ਵੀ ਵੀਰੇ, ਹੁਣ ਰੇਟ ਦੱਸ ਦਈਏ ਆਪਾਂ ਟਰੈਕਟਰ ਦਾ? ਦੱਸ ਦਈਏ ਵੀਰੇ ਰੇਟ?
ਦੱਸ ਦਿਓ, ਦੱਸ ਦਿਓ, ਰੇਟ ਦੱਸੋ ਭਾਜੀ।
ਤੇ ਨਵੇਂ ਦਾ ਬਾਈ ਲਗਭਗ ਸਭ ਨੂੰ ਪਤਾ ਹੀ ਹੈ ਰੇਟ ਆਪਣਾ ਕਿੰਨੇ ਦਾ। ਠੀਕ ਹੈ ਜੀ। ਤੇ ਆਪਾਂ ਇਹਦਾ ਮੁੱਲ ਕਰਦੇ ਹਾਂ 5,90,000 ਰੁਪਈਆ, 25 ਮਾਡਲ ਦਾ। ਬਾਕੀ ਦਾ ਜਿਹੜਾ ਮਾਣ ਤਾਣ ਆ, ਉਹ ਆਪਾਂ ਮੌਕੇ ਤੇ ਕਰ ਦਾਂਗੇ ਜੀ। ਠੀਕ ਹੈ ਜੀ। 590 ਮੁੱਲ ਹੈ ਜੀ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ। ਤੇ ਇੱਕ ਵਾਰ ਆ ਕੇ ਜ਼ਰੂਰ ਦੇਖਿਓ, ਫੋਨ ਤੇ ਮੇਰਾ ਵੀਰ ਕੋਈ ਸੌਦਾ ਨਾ ਕਰਿਓ। ਕਈ ਵਾਰ ਕਿਸੇ ਵੀਰ ਨੇ ਕੋਈ ਵਿੱਚ ਟਰੈਕਟਰ ਦੇਣਾ ਹੁੰਦਾ ਕੋਈ ਪੁਰਾਣਾ, ਤਾਂ ਉਹਦੀ ਵੀ ਹੋ ਜੂਗੀ ਬਾਈ ਐਡਜਸਟਮੈਂਟ। ਠੀਕ ਹੈ ਜੀ, ਉਹਦਾ ਵਾਧਾ ਘਾਟਾ ਵਿੱਚ ਕਰ ਲਾਂਗੇ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਓ, ਉਹ ਆਪਾਂ ਮੌਕੇ ਤੇ ਦੇਖ ਕੇ ਜਿੱਦਾਂ ਵੀ ਹੋਇਆ ਤੁਹਾਡੇ ਟਰੈਕਟਰ ਦਾ ਵਿੱਚ ਹੋ ਜੂ ਵਾਧਾ ਘਾਟਾ। ਸਿੱਧਾ ਲੈਣਾ ਹੋਇਆ ਸਿੱਧਾ ਹੋ ਜੂਗਾ। ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਲੋਨ ਕਰਾਉਣਾ ਹੋਇਆ ਤਾਂ ਉਹਦਾ ਵੀ ਬਾਈ ਬੰਦੇ ਦੇ ਸਿੰਬਲ ਦੇ ਹਿਸਾਬ ਦੇ ਨਾਲ ਲੋਨ ਹੋ ਜੂਗਾ ਇਹਦੇ ਤੇ। ਠੀਕ ਹੈ ਜੀ। ਤੇ ਨੰਬਰ ਆਪਣਾ 81461 78790। ਇੱਕ ਨੰਬਰ ਮੈਂ ਹੋਰ ਬੋਲ ਦਿੰਦਾ, 9872204427, 9872204427, ਇਹ ਨੰਬਰ ਤੇ ਕਰ ਲਿਓ ਜੀ ਕਾਲ। ਠੀਕ ਹੈ ਜੀ। ਤੇ ਬਾਕੀ ਹੋਰ ਵੀ ਬਾਈ ਪੁਰਾਣੇ ਟਰੈਕਟਰ ਆਪਣੇ ਕੋਲ ਹੋਰ ਬਹੁਤ ਸਾਰੇ ਖੜ੍ਹੇ ਨੇ, ਸਾਡੇ ਜੌਂਡੀਅਰ ਵਾਲੇ ਵੀਰਾਂ ਕੋਲ ਵੀ ਖੜ੍ਹਾ ਟਰੈਕਟਰ।
ਇੱਕ ਆਪਣੇ ਕੋਲ 52 ਦਾ ਕਿਹੜਾ?
ਹੈ ਜੀ?
52 ਦਾ।
ਹਾਂ, ਟਰੈਕਟਰ ਬਾਈ ਤਕਰੀਬਨ ਆ ਹੀ ਜਾਂਦੇ ਨੇ ਆਪਣੇ, ਤੁਹਾਨੂੰ ਪਤਾ ਏਜੰਸੀਆਂ 'ਚ ਹੁੰਦੇ ਨੇ ਸਾਰੇ ਟਰੈਕਟਰ ਇਹ। ਤੇ ਆਪਣੇ ਜਿੰਨੇ ਵੀ ਆਪਾਂ ਟਰੈਕਟਰ ਦਿਖਾਉਂਦੇ ਨੇ ਤੁਹਾਨੂੰ, ਸਾਰੇ ਏਜੰਸੀਆਂ ਵਾਲੇ ਟਰੈਕਟਰ ਹੁੰਦੇ ਨੇ ਜੀ, ਵਿੱਚ ਕੱਟੇ ਹੋਏ ਜਾਂ ਮਾੜੇ ਮੋਟੇ ਉੱਦਾਂ ਵੀ ਆ ਜਾਂਦੇ ਨੇ। ਤੇ ਬਾਕੀ ਹੋਰ ਕੋਈ ਜਾਣਕਾਰੀ ਕਿਸੇ ਟਰੈਕਟਰ ਬਾਰੇ, ਇਹਦੇ ਬਾਰੇ ਲੈਣੀ ਹੋਈ ਤਾਂ ਫੋਨ ਤੇ ਲੈ ਲਿਓ ਜੀ, ਆਪਣਾ ਨੰਬਰ ਤੁਹਾਨੂੰ ਦੱਸਤਾ ਆਪਾਂ ਨੇ। ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੀ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸ ਦਿਆ ਕਰੋ ਜੀ। ਠੀਕ ਹੈ ਜੀ। ਤੇ ਬਹੁਤ ਸਾਰੇ ਵੀਰ ਟਰੈਕਟਰਾਂ ਦੀਆਂ ਫੋਟੋਆਂ ਪਾਉਂਦੇ ਵੀ ਰਹਿੰਦੇ ਪੁਰਾਣਿਆਂ ਦੀਆਂ। ਤੇ ਕਈ ਵਾਰ ਜਿਹੜਾ ਟਰੈਕਟਰ ਆਪਣੇ ਫਿੱਟ ਹੁੰਦਾ, ਆਪਾਂ ਲੈ ਲੈਂਦੇ ਵੀਰੇ।
ਹਾਂਜੀ।
ਠੀਕ ਹੈ ਨੀ? ਤੇ ਬਾਕੀ ਚਲੋ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਜੀ। ਤੇ ਪੁਰਾਣੇ ਟਰੈਕਟਰ ਹੋਰ ਤੁਹਾਨੂੰ ਆਪਣੇ ਮਾਰਕੀਟ ਦੇ ਵਿੱਚ 30 ਤੋਂ 35 ਟਰੈਕਟਰ ਮਿਲ ਜਾਣੇ ਆ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਹੈ, ਲੱਖ ਤੋਂ ਲੈ ਕੇ 6, 7, 8 ਲੱਖ ਤੱਕ ਦਾ ਤੁਹਾਨੂੰ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਣਾ। ਠੀਕ ਹੈ ਜੀ। ਤੇ ਬੇਨਤੀ ਆਹੀ ਆ ਵੀ ਇੱਕ ਵਾਰ ਟਰੈਕਟਰ ਆ ਕੇ ਦੇਖਿਆ ਕਰੋ ਉਰੇ ਚਲਾ ਕੇ, ਸੌਦਾ ਮੌਕੇ ਤੇ ਹੁੰਦਾ ਜੀ। ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਰੋਟਾਵੇਟਰ ਲੈਣਾ ਹੁੰਦਾ ਜੀ ਗਰਵਾਜ ਕੰਪਨੀ ਦਾ, ਤਾਂ ਉਹ ਵੀ ਆਪਣੇ ਕੋਲ ਹੈਗੇ ਆ ਜੀ। ਬਿਲਕੁਲ ਜਾਇਜ਼ ਰੇਟ ਹੈ ਜੀ ਰੋਟਾਵੇਟਰ ਦਾ, ਬਹੁਤ ਵਧੀਆ ਚੱਲਦੇ ਆ, ਅੰਡਰਲੋਡ ਚੱਲਦੇ ਆ। 7-8 ਫੁੱਟੇ, 9 ਫੁੱਟੇ, 10 ਫੁੱਟੇ ਤੱਕ ਸਾਰੇ ਮਾਡਲ ਆਉਂਦੇ ਨੇ। ਹੋਰ ਵੀ ਬਾਕੀ ਜਿੰਨੇ ਵੀ ਇੰਪਲੀਮੈਂਟ ਆ, ਕਿਸੇ ਨੇ ਬੇਲਰ ਲੈਣਾ ਹੈ, ਲੇਜ਼ਰ ਕਰਾ, ਸਾਰਾ ਕੁਝ ਆਉਂਦਾ ਇਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ। ਸਾਰੇ ਵੀਰਾਂ ਦਾ ਧੰਨਵਾਦ।